ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਨਨਕਾਣਾ ਸਾਹਿਬ ਵਾਲਿਆਂ ਵੱਲੋਂ ਜਿਹੜੀ ਫੌਜ ਭੇਜੀ ਗਈ ਹੈ, ਨਿਹੰਗ ਸਿੰਘ ਫੌਜਾਂ ਆਈਆਂ ਅੰਮ੍ਰਿਤਸਰ ਵਿਖੇ। ਦੂਜੀ ਬੇਨਤੀ ਇਹ ਕਰਦੇ ਹਾਂ ਕਿ ਜਿਹੜਾ ਇੱਕ ਅੰਮ੍ਰਿਤਸਰ ਵਿੱਚ ਜਿਹੜਾ ਬਹੁਤ ਹੀ ਵਿਵਾਦ ਚੱਲ ਰਿਹਾ ਵਾ, ਜੋ ਕਿ ਹਿੰਦੂ ਧਰਮ ਬਾਰੇ, ਸਿੱਖ ਧਰਮ ਬਾਰੇ, ਹੋਰ ਵੀ ਮੁਸਲਮਾਨ ਜਿਹੜੇ ਭਾਈਚਾਰੇ ਬਾਰੇ ਬੜਾ ਗਲਤ ਬੋਲ ਰਿਹਾ ਵਾ। ਸਾਰੇ ਜਿਹੜੇ ਧਰਮ ਆ, ਇਹ ਬੜੇ ਸਤਿਕਾਰਯੋਗ ਧਰਮ ਆ। ਕੋਈ ਈਸਾਈ ਭਾਈਚਾਰਾ ਵਾ, ਕੋਈ ਸਿੱਖ ਧਰਮ ਵਾ, ਕੋਈ ਹਿੰਦੂ ਧਰਮ ਆ, ਜੇ ਮੁਸਲਮਾਨ ਧਰਮ ਆ, ਉਹ ਵੀ ਸਤਿਕਾਰਯੋਗ ਆ। ਸਾਡੀ ਦਲ ਪੰਥ ਵੱਲੋਂ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਡੀਸੀ ਸਾਹਿਬ ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਦੇ ਔਰ ਸੀਪੀ ਸਾਹਿਬ ਜਿਹੜੇ, ਇਹ ਜਿਹੜਾ ਬੜਾ ਜਿਹੜਾ ਨਿੰਦਨਯੋਗ ਜਿਹੜਾ ਕੰਮ ਕਰ ਰਿਹਾ ਵਿਅਕਤੀ, ਇਹਦਾ ਨਾਂ ਦਾ ਨਹੀਂ, ਇਹਦੀਆਂ ਜਿਹੜੀਆਂ ਵੀਡੀਓ ਵਾਇਰਲ ਹੋਈਆਂ, ਰਾਜਨ Raja King ਇਹਦਾ ਨਾਮ ਆ। ਇਹਨੂੰ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ, ਪੰਜਾਬ ਸਰਕਾਰ ਨੂੰ ਵੀ, ਕਿ ਇਹਨੂੰ ਨੱਥ ਪਾਈ ਜਾਵੇ, ਇਹਨੂੰ ਬੰਦੇ ਦਾ ਪੁੱਤ ਬਣਾਇਆ ਜਾਵੇ, ਨਹੀਂ ਤੇ ਨਿਹੰਗ ਸਿੰਘ ਫੌਜਾਂ ਵੱਲੋਂ ਇਹਨੂੰ ਸੋਧਾ ਵੀ ਲਾਇਆ ਜਾਊਗਾ ਤੇ ਇਹਨੂੰ ਤਾੜਨਾ ਵੀ, ਇਹਦੇ ਪਰਿਵਾਰ ਨੂੰ, ਇਹਦਾ ਜਿਹੜਾ ਹੋਰ ਵੀ ਭਾਈਚਾਰਾ ਰਿਸ਼ਤੇਦਾਰ ਆ, ਉਹਨਾਂ ਨੂੰ ਵੀ ਤਾੜਨਾ ਕਰਦੇ ਕਿ ਇਹਨੂੰ ਸਮਝਾਇਆ ਜਾਵੇ, ਤਾਂ ਕਿ ਜਿਹੜਾ ਇਹ ਮਾਤਾ ਜੀ ਵੈਸ਼ਨੋ ਬਾਰੇ, ਸ਼੍ਰੀ ਹਨੂੰਮਾਨ ਜੀ ਬਾਰੇ, ਗੁਰੂ ਨਾਨਕ ਦੇਵ ਜੀ ਬਾਰੇ, ਇਹ ਮੁਸਲਮਾਨ ਭਾਈਚਾਰੇ ਬਾਰੇ ਜਿਹੜਾ ਬੜਾ ਗਲਤ ਸ਼ਬਦਾਵਲੀ ਬੋਲਦਾ ਨਾ, ਇਹਨੂੰ ਸਿੱਧਿਆਂ ਕਰਾਂਗੇ, ਨਹੀਂ ਤੇ ਇਹਨੂੰ ਪਾਗਲਖਾਨੇ ਨਾ ਕਿਤੇ ਜਮ੍ਹਾਂ ਕਰਾ ਕੇ, ਜੇ ਪਾਗਲ ਵੀ ਹੈ ਨਾ, ਤੇ ਤਾਂ ਵੀ ਇਹਨੂੰ ਪਾਗਲਖਾਨੇ ਜਮ੍ਹਾਂ ਕਰਾਓ, ਤਾਂ ਕਿ ਇਹਨੂੰ ਬੱਤੀਆਂ ਬੁੱਤੀਆਂ ਲਾ ਕੇ ਇਹਦਾ ਦਿਮਾਗ ਜਿਹੜਾ ਦਰੁਸਤ ਕੀਤਾ ਜਾਵੇ। ਦੂਜੀ ਬੇਨਤੀ ਇਹ ਕਰਦੇ ਹਾਂ ਕਿ ਡੀਸੀ ਸਾਹਿਬ ਨੂੰ ਜਲਦੀ ਤੋਂ ਜਲਦੀ ਇਹਦੀ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਸੀਪੀ ਸਾਹਿਬ ਨੂੰ ਹੁਕਮ ਕਰਨ ਕਿ ਜਿਹੜਾ ਨੂੰ ਚਾਹੇ ਜੇ ਇਹਦੇ ਤੇ ਦਿਮਾਗ 'ਚ ਵੀ ਕੋਈ ਨੁਕਸ ਆ ਨਾ, ਤੇ ਤਾਂ ਵੀ ਇਹਨੂੰ ਦਰੁਸਤ ਕੀਤਾ ਜਾਵੇ, ਇਹਦੇ ਦਿਮਾਗ 'ਚ ਨੁਕਸ ਆ ਕੋਈ। ਤੇ ਜੇ ਉੱਦਾਂ ਕਰਦਾ ਵਾ, ਨਹੀਂ ਤੇ ਦਲ ਪੰਥ ਨੂੰ ਸੇਵਾ ਦਿੱਤੀ ਜਾਵੇ। ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਦੇ ਸੇਵਾਦਾਰ ਬੈਠੇ ਆ ਨਿਹੰਗ ਸਿੰਘ ਫੌਜਾਂ, ਇਹਨੂੰ 10 ਮਿੰਟਾਂ 'ਚ ਸਿੱਧਿਆਂ ਕਰ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਉਹਨੇ ਵੀਡੀਓ ਕੱਢ ਕੇ ਮਾਫੀ ਮੰਗੀ ਹੈ, ਕਹਿੰਦੇ ਜੋ ਮੈਂ ਕਿਹਾ ਮਾਫੀ ਮੇਰੀ ਕਬੂਲ ਕੀਤੀ ਜਾਵੇ।
ਵਾਹਿਗੁਰੂ ਜੀ, ਇਹ ਮਾਫੀ ਦੇ ਯੋਗ ਹੀ ਨਹੀਂ ਹੈਗਾ ਵਿਅਕਤੀ ਇਹ ਤੇ। ਇਹ ਜਿੰਨਾ ਗਲਤ ਸ਼ਬਦਾਵਲੀ ਬੋਲਣ ਦਿਆ ਆਪਣੇ YouTube ਦੇ ਪੇਜ ਤੇ ਪਾ ਪਾ ਕੇ, ਕਦੀ ਕਦੀ ਮੰਦਰ ਮਸਜਿਦ ਦੇ ਵਿੱਚ ਜਾ ਕੇ ਮਤਲਬ ਨੋਟ ਉਡਾਉਂਦਾ ਵਾ, ਚਾਹੇ ਹਨੂੰਮਾਨ ਜੀ ਬਾਰੇ ਬੋਲਦਾ ਵਾ, ਕਿੱਡੀ ਗਲਤ ਸ਼ਬਦਾਵਲੀ ਆਪ ਜੀ ਵੇਖ ਸਕਦੇ ਆ YouTube ਤੇ, ਸਾਰੇ ਵੀਰਾਂ ਭਰਾਵਾਂ ਨੇ ਵੀਡੀਓ ਵੇਖੀਆਂ ਪੂਰੇ ਪੰਜਾਬ ਨੇ।
ਘੰਟੇ ਪਹਿਲਾਂ ਇੱਕ ਨਿਹੰਗ ਸਿੰਘ ਜਥੇਬੰਦੀ ਨੇ ਐਲਾਨ ਕੀਤਾ ਸੀ ਕਿ 24 ਘੰਟਿਆਂ ਦੇ ਵਿੱਚ ਵਿੱਚ ਜੇ ਮਾਫੀ ਨਾ ਮੰਗੀ ਤਾਂ ਆਪਾਂ ਤੇਰੇ ਘਰ ਦੇ ਬਾਹਰ ਧਰਨਾ ਲਾਵਾਂਗੇ ਲੁਧਿਆਣੇ ਵਾਲਿਆਂ ਨੇ, ਤੇ ਇਹਨਾਂ ਨੇ 24 ਘੰਟੇ ਬੀਤੇ ਨਹੀਂ ਤੇ ਉਸ ਤੋਂ ਪਹਿਲਾਂ ਹੀ ਮਾਫੀ ਮੰਗ ਲਈ। ਲੱਗਦਾ ਕਿ ਗੇਮ ਖੇਡੀ ਜਾਂਦੀ ਸਾਡੇ ਨਾਲ।
ਇਹ ਵੇਖੋ ਜੀ, ਪਤਾ ਕੀ ਗੱਲ ਹੈ ਜੀ, ਇਹਦੇ ਵਿੱਚ ਜਿਹੜੀਆਂ ਸ਼ਰਾਰਤੀ, ਇਹ ਨਹੀਂ ਕਹਿ ਸਕਦੇ, ਸ਼ਰਾਰਤੀ ਅਨਸਰ ਵੀ ਹੁੰਦੇ ਆ, ਹਰ ਧਰਮ ਦੇ ਵਿੱਚ ਹੈਗੇ ਆ। ਸਾਡੇ ਸਿੱਖ ਧਰਮ ਨੂੰ, ਹਿੰਦੂ ਭਾਈਚਾਰੇ ਨੂੰ, ਮੁਸਲਮਾਨ ਭਾਈਚਾਰੇ ਨੂੰ, ਈਸਾਈ ਭਾਈਚਾਰੇ ਨੂੰ, ਇਹ ਜਿਹੜਾ ਨਾ ਵਿੱਚ ਸ਼ਰਾਰਤੀ ਅਨਸਰ ਵਾਲੇ ਦੇ ਧਰਮ ਨਹੀਂ ਕੋਈ ਮਾੜਾ ਹੁੰਦਾ।
ਕੋਈ ਧਰਮ ਨਹੀਂ ਮਾੜਾ ਹੈਗਾ, ਆਪਣੇ ਆਪਣੇ ਜਿਹੜਾ ਧਰਮ ਆ ਉਹਦੇ ਵਿੱਚ ਪਰਪੱਕ ਰਹਿਣਾ ਚਾਹੀਦਾ ਵਾ। ਹਰ ਇੱਕ ਜੇ ਹਿੰਦੂ ਧਰਮ ਆ, ਉਹਨੂੰ ਗੀਤਾ ਨਾਲ ਸੰਬੰਧਿਤ ਜਿਹੜਾ ਵੀ ਜੋ ਉਹਦਾ ਫਲਸਫਾ ਵਾ ਉਹਦੇ ਮੁਤਾਬਿਕ ਚੱਲਣਾ ਚਾਹੀਦਾ ਵਾ। ਜੇ ਕੋਈ ਮੁਸਲਮਾਨ ਭਾਈਚਾਰਾ ਵਾ, ਉਹਦੀ ਜਿਹੜੀ ਕੁਰਾਨ ਆ ਉਹਦੇ ਮੁਤਾਬਿਕ ਚੱਲਣਾ ਚਾਹੀਦਾ ਵਾ। ਜੇ ਕੋਈ ਈਸਾਈ ਭਾਈਚਾਰਾ ਵਾ, ਉਹਨੂੰ ਜਿਹੜਾ ਬਾਈਬਲ ਦੇ ਮੁਤਾਬਿਕ ਚੱਲਣਾ ਚਾਹੀਦਾ। ਜਿਹੜਾ ਅਸੀਂ ਹੋਰ ਵੀ ਸੰਸਥਾਵਾਂ ਜਿਹੜੀਆਂ ਹੋਰ ਵੀ ਨਾਲ ਜੁੜਦੀਆਂ ਸਾਡੇ, ਪਖੰਡਵਾਦ ਦੇ ਬਿਲਕੁਲ ਅਸੀਂ ਖਿਲਾਫ ਆ, ਅਸੀਂ ਧਰਮ ਦੇ ਖਿਲਾਫ ਨਹੀਂ ਹੈਗੇ। ਇਹ ਵੀ ਧਰਮ ਦੇ ਜਿਹੜੇ ਧਰਮ ਦਾ ਵੀ ਹੈਗਾ ਵਾ, ਇਹਨੂੰ ਆਪਣਾ ਧਰਮ ਦੇ ਮੁਬਾਰਕ ਆ, ਪਰ ਜੇ ਕਿਸੇ ਧਰਮ ਬਾਰੇ ਵੀ ਗਲਤ ਬੋਲਦਾ ਸ਼ਬਦਾਵਲੀ, ਹਿੰਦੂ ਧਰਮ ਬਾਰੇ, ਸਿੱਖ ਧਰਮ ਬਾਰੇ, ਮੁਸਲਮਾਨ ਭਾਈਚਾਰੇ ਬਾਰੇ, ਤੇ ਇਹਦਾ ਠੋਕ ਕੇ ਵਿਰੋਧ ਕੀਤਾ ਜਾਊਗਾ ਤੇ ਇਹਨੂੰ ਤਾੜਨਾ ਕੀ, ਇਹਨੂੰ ਪੂਰਾ ਇਹਨੂੰ ਬੰਦੇ ਦਾ ਪੁੱਤ ਬਣਾ ਕੇ ਛੱਡਾਂਗੇ।
ਬਾਬਾ ਜੀ ਦੀ ਮਨਸ਼ਾ ਕੀ ਲੱਗਦੀ ਹੈ? ਕੌਣ ਹੈ, ਕਿੱਥੋਂ ਆਇਆ?
ਇਹਦੀ ਮਨਸ਼ਾ ਜੀ ਵੇਖੋ, ਕੋਈ ਕਹਿੰਦਾ ਵੀ ਇਹ ਖਰੇ ਪਾਗਲ ਆ, ਸਾਨੂੰ ਪਾਗਲ ਵਾਲੀ ਇਹਦੀ ਨੀਤੀ ਨਹੀਂ ਲੱਗਦੀ। ਇਹ ਬੜਾ ਦਰੁਸਤ ਦਿਮਾਗ ਨਾਲ ਬੜੇ ਬਿਆਨਬਾਜ਼ੀ ਆਪਣੀ ਕਰਦਾ ਵਾ। ਸਾਨੂੰ ਇਹੋ ਪ੍ਰਸ਼ਾਸਨ ਅੱਗੇ ਮੰਗ ਇਹੋ ਕਰਦੇ ਆ ਕਿ ਜਿਹੜਾ ਸਾਡੇ ਤਾਈਂ ਸਾਨੂੰ ਹੱਥ ਨਾ ਇਹਨੂੰ ਪਾਉਣਾ ਪਵੇ, ਇਹਨੂੰ ਆਪ ਹੀ ਇਹਦਾ ਘਰ ਲੱਭ ਕੇ ਇੱਥੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੀ ਇਹਦਾ ਘਰ ਆ, ਇਹਨੂੰ ਸਿੱਧਿਆਂ ਕੀਤਾ ਜਾਵੇ। ਨਹੀਂ ਤੇ ਸਾਰੀਆਂ ਸੰਪਰਦਾਵਾਂ, ਹਿੰਦੂ ਧਰਮ ਭਾਈਚਾਰਾ ਜਿਹੜਾ, ਸਿੱਖ ਧਰਮ ਭਾਈਚਾਰਾ ਜਿਹੜਾ ਸਾਡਾ, ਹੋਰ ਵੀ ਜਿਹੜੀ ਸੰਪਰਦਾਵਾਂ ਸਾਰੇ ਸਾਡੇ ਨਾਲ ਆ, ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਖੜੀਆਂ ਤੇ ਅਸੀਂ ਉਹਨਾਂ ਦੇ ਨਾਲ ਖੜੇ ਆ। ਇਹਨੂੰ ਠੋਕਵਾਂ ਜਵਾਬ ਦਿੱਤਾ ਜੀ, ਉਹਦੇ ਨੂੰ ਬੰਦੇ ਦਾ ਪੁੱਤ ਪੂਰਾ ਠੋਕਵਾਂ ਬਣਾਇਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ।
ਅੱਛਾ, ਇੱਕ ਪੁਲਿਸ ਨੂੰ ਜੇ ਸ਼ਿਕਾਇਤ ਕੀਤੀ ਤੇ ਪੁਲਿਸ ਨੇ ਕਾਰਵਾਈ ਕੋਈ ਨਹੀਂ ਕੀਤੀ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਕਾਰਵਾਈ ਹੋਣੀ ਚਾਹੀਦੀ ਹੈ।
ਵੇਖੋ ਜੀ, ਜਿਹੜੀ ਪੁਲਿਸ ਦਾ ਵੀ, ਪੁਲਿਸ ਪ੍ਰਸ਼ਾਸਨ ਵੀ ਕਿਸੇ ਧਰਮ ਦੇ ਵਿੱਚੋਂ ਆ, ਪੁਲਿਸ ਪ੍ਰਸ਼ਾਸਨ ਵੀ ਸਾਡੇ ਭਰਾ ਹੀ ਆ, ਉਹਨਾਂ ਦਾ ਵੀ ਫਰਜ਼ ਬਣਦਾ, ਚਲੋ ਡਿਊਟੀ ਦਾ ਤੇ ਉਹਨਾਂ ਦਾ ਜਿਹੜਾ ਫਰਜ਼ ਬਣਦਾ ਬਣਦਾ, ਲੇਕਿਨ ਧਰਮ ਵੀ ਨਾਲ ਨਾਲ ਆ, ਜਿਹੜਾ ਆਪਣਾ ਧਰਮ ਉਹਦੇ ਵਿੱਚ ਵੀ ਪਰਪੱਕ ਰਹਿਣਾ ਚਾਹੀਦਾ। ਉਹ ਆਪ ਹੀ ਸਿਆਣੇ ਆ, ਬੜੇ ਪੜ੍ਹੇ ਲਿਖੇ ਜਿਹੜੇ ਸੂਝਵਾਨ ਅਫਸਰ ਲੱਗੇ ਆ, ਉਹਨਾਂ ਨੂੰ ਚਾਹੀਦਾ ਕਿ ਇਹਨਾਂ ਦੀ ਜਿਹੜੀ ਕਾਨੂੰਨੀ ਕਾਰਵਾਈ ਜੇ ਉਹ ਵੀ ਧਾਰਾ ਤੇ ਲੱਗਦੀ ਆ, ਧਾਰਾ ਜਲਦੀ ਤੋਂ ਜਲਦੀ ਲਾ ਕੇ ਇਹਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਵੇ ਤਾਂ ਕਿ ਇਹ ਗਾਂਹ ਹੋਰ ਕੋਈ ਵਿਵਾਦ ਨਾ ਖੜਾ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।